ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਅੱਜ ਮਹਾਤਮਾ ਜੋਤੀਬਾ ਫੂਲੇ ਦੀ ਫਿਲਮ ਦੇਖਣ ਆਏ ਆ। ਬਹੁਤ ਹੀ ਰੋਚਕ ਫਿਲਮ ਆ, ਇਤਿਹਾਸ ਨੂੰ ਦਰਸਾਉਂਦੀ ਫਿਲਮ ਆ। ਬੜਾ ਮਨ ਵੀ ਭਰਿਆ ਫਿਲਮ ਦੇਖ ਕੇ। ਮੈਂ ਤੇ ਇਸ ਮੌਕੇ ਤੇ ਇਹ ਅਪੀਲ ਕਰੂੰਗਾ ਸਾਰਿਆਂ ਨੂੰ, ਜਿੰਨੇ ਜਣੇ ਆਪਾਂ ਆਏ ਆ, ਗਾਹਾਂ ਪਿੰਡਾਂ 'ਚ ਸੁਨੇਹੇ ਲਾਈਏ ਆਪਾਂ ਹੋਰ। ਸਾਡੇ ਬੱਚੇ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਸਾਰੇ ਜਣੇ ਆ ਕੇ ਫਿਲਮ ਦੇਖਣ। ਔਰ ਕੱਲੀ ਫਿਲਮ ਦੇਖਣੀ ਨਹੀਂ ਹੈਗੀ, ਇਹ ਤੋਂ ਆਪਾਂ ਸਿੱਖਣਾ ਵੀ ਕੁਝ ਹੈਗਾ ਵੀ ਅੱਜ ਆਪਾਂ ਜੋ ਵੀ ਕੁਝ ਹੈਗੇ ਆ, ਉਹ ਸਾਡੇ ਪੁਰਖਿਆਂ ਦੀ ਕੁਰਬਾਨੀ ਆ। ਅਸੀਂ ਆਪਣੇ ਪੁਰਖਿਆਂ ਕਰਕੇ ਹੀ ਸਾਰਾ ਕੁਝ ਅੱਜ ਹੈਗੇ ਆ। ਸੋ ਮੈਂ ਇਹ ਅਪੀਲ ਕਰਦਾ ਕਿ ਵੱਧ ਤੋਂ ਵੱਧ ਗਾਂਹ ਤੋਂ ਮੈਸੇਜ ਲਾਓ, ਸੁਨੇਹੇ ਲਾਓ ਕਿ ਵੱਧ ਤੋਂ ਵੱਧ ਲੋਕ ਆਓ, ਇਹ ਫਿਲਮ ਨੂੰ ਆ ਕੇ ਦੇਖਣ। ਧੰਨਵਾਦ ਜੀ।
ਫਿਲਮ ਹੈ ਔਰ ਬਹੁਤ ਅੱਛਾ ਮੈਸੇਜ ਆ। ਚਾਹੇ ਇਹਦੇ ਵਿੱਚ 16 ਕੱਟ ਲਾਤੇ, ਕੱਟ ਦਿੱਤੇ ਕੁਝ ਸੀਨ, ਉਹਦੇ ਬਾਵਜੂਦ ਵੀ ਜਿਹੜਾ ਮੈਸੇਜ ਆ ਉਹ ਬੜਾ ਸਟਰੋਂਗਲੀ ਸਮਾਜ ਦੇ ਵਿੱਚ ਗਿਆ। ਤਾਂ ਇਹਦੇ ਵਿੱਚੋਂ ਸਿੱਖਣ ਨੂੰ ਆਪਾਂ ਨੂੰ ਇਹ ਮਿਲਦਾ ਕਿ ਉਹਨਾਂ ਦਾ ਜਿਹੜਾ ਸੰਘਰਸ਼ ਸੀਗਾ ਉਹ ਅੱਜ ਵੀ ਜਾਰੀ ਆ। ਉਹਨਾਂ ਦੇ ਜਾਣ ਦੇ ਨਾਲ ਇਹ ਖਤਮ ਨਹੀਂ ਹੋਇਆ, ਕਿਉਂਕਿ ਜਦੋਂ 1890 ਦੇ ਵਿੱਚ ਉਹ ਦੁਨੀਆ ਤੋਂ ਜਾਂਦੇ ਆ ਤਾਂ 1891 ਚ ਬਾਬਾ ਸਾਹਿਬ ਦਾ ਜਨਮ ਦਿਨ ਆ, ਜਨਮ ਹੈਗਾ 14 ਅਪ੍ਰੈਲ 1891। ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਇਹ ਲੱਗਦਾ ਕਿ ਜਿਵੇਂ ਇੱਕ ਰੇਸ ਦਾ ਦੌੜਾਕ ਹੁੰਦਾ ਨਾ, ਵੀ ਉਹ ਡੰਡਾ ਫੜਾ ਜਾਂਦਾ ਉਹ ਦੂਜੇ ਨੂੰ, ਤਾਂ ਰੁਕ ਜਾਂਦਾ, ਉਹ ਤੋਂ ਚੱਲਣ ਲੱਗ ਪੈਂਦਾ। ਇਸ ਮਿਸਾਲ ਦੇ ਨਾਲ ਉਹਨਾਂ ਨੇ, ਬਾਬਾ ਸਾਹਿਬ ਨੇ ਜੋਤੀਬਾ ਫੂਲੇ ਨੂੰ ਆਪਣਾ ਗੁਰੂ ਮੰਨਿਆ। ਸਤਿਗੁਰ ਕਬੀਰ ਮਹਾਰਾਜ ਤਾਂ ਤਥਾਗਤ ਬੁੱਧ ਤੇ ਫੂਲੇ ਨੂੰ ਬਾਬਾ ਸਾਹਿਬ ਨੇ ਆਪਣਾ ਗੁਰੂ ਮੰਨਿਆ। ਤੇ ਬਾਬਾ ਸਾਹਿਬ ਨੇ ਜਿਹੜਾ 26 ਜਨਵਰੀ 1950 ਨੂੰ ਦੇਸ਼ ਨੂੰ ਸੰਵਿਧਾਨ ਦਿੱਤਾ, ਉਹਦੇ ਵਿੱਚ ਫੂਲੇ ਸਾਹਿਬ ਦੀ, ਸਾਡੇ ਮਹਾਂਪੁਰਸ਼ਾਂ ਦੀ, ਗੁਰੂ ਨਾਨਕ ਸਾਹਿਬ ਦੀ, ਰਵਿਦਾਸ ਮਹਾਰਾਜ ਦੀ, ਸਾਰਿਆਂ ਦੀ ਜਿਹੜੀ ਫਲਸਫਾ ਸੀਗਾ, ਸਾਰਿਆਂ ਦੀ ਜਿਹੜੀ ਵਿਚਾਰਧਾਰਾ ਸੀ, ਉਹਦਾ ਨਿਚੋੜ ਦੇਸ਼ ਦਾ ਸੰਵਿਧਾਨ ਆ। ਇਸੇ ਕਰਕੇ ਜਿਹੜਾ ਬ੍ਰਾਹਮਣਵਾਦੀ ਸਮਾਜ ਆ, ਉਹ ਸੰਵਿਧਾਨ ਦਾ ਵਿਰੋਧ ਕਰਦਾ। ਤਾਂ ਅੱਜ ਮੈਂ ਤੁਹਾਡੇ ਮਾਧਿਅਮ ਤੋਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਉਣ ਵਾਲਾ ਜਿਹੜਾ ਯੁੱਗ ਆ, ਜਿਹੜੀ 21ਵੀਂ ਸਦੀ ਆ, ਉਹ ਡਾਕਟਰ ਅੰਬੇਡਕਰ ਦੇ ਸੁਪਨਿਆਂ ਦੀ ਸਦੀ ਆ ਔਰ ਫੂਲੇ ਸਾਹਿਬ ਦੇ ਸੁਪਨਿਆਂ ਦੀ ਸਦੀ ਆ। ਸਾਡੇ ਦੇਸ਼ ਦੇ ਅੰਦਰ ਜਿੰਨੇ ਵੀ ਮਾਨਵਤਾਵਾਦੀ ਮਹਾਂਪੁਰਸ਼ ਆ, ਉਹਨਾਂ ਦੇ ਸੁਪਨਿਆਂ ਦਾ ਸਮਾਜ ਸਿਰਜੇਗਾ। ਇਸ ਗੱਲ ਦੀ ਮੈਂ ਕਾਮਨਾ ਕਰਦਾ। ਬਹੁਤ ਬਹੁਤ ਧੰਨਵਾਦ।
ਧੰਨਵਾਦ ਫਿਲਮ ਦਿਖਾਲਣ ਦਾ। ਮੇਰਾ ਨਾਮ ਹਰਨਾਮ ਦਾਸ ਮਹੇ ਆ। ਮੈਂ ਸਟੇਟ ਬੈਂਕ ਆਫ ਇੰਡੀਆ 'ਚ ਮੈਨੇਜਰ ਸੀਗਾ। ਅੱਜ ਮੈਂ ਫਿਲਮ ਦੇਖੀ ਆ, ਬੜੀ ਖੁਸ਼ੀ ਹੋਈ ਆ। ਇਸ ਤਰ੍ਹਾਂ ਦੀਆਂ ਇਤਿਹਾਸਕ ਫਿਲਮਾਂ ਜਿਹੜੀਆਂ ਨਾ ਬੜੀਆਂ ਬਣਨੀਆਂ ਚਾਹੀਦੀਆਂ। ਇਹ ਸਾਡੇ ਦੇਸ਼ ਵਿੱਚ ਬ੍ਰਾਹਮਣਵਾਦ ਤੇ ਅੰਬੇਦਕਰਵਾਦ ਦਾ ਇਸ ਵੇਲੇ ਟਾਕਰਾ ਹੋ ਰਿਹਾ। ਜੋ ਇਹਦੇ ਵਿੱਚ ਦਿਖਾ ਲਿਆ, ਇਹ ਬ੍ਰਾਹਮਣਵਾਦ ਦਾ ਬਹੁਤ ਘੱਟ ਹਿੱਸਾ ਦਿਖਾ ਲਿਆ, ਜਦ ਕਿ ਇਸ ਵੇਲੇ ਬ੍ਰਾਹਮਣਵਾਦ ਬਹੁਤ ਜ਼ਿਆਦਾ ਭਾਰੀ ਹੋ ਚੁੱਕਾ ਹੈ ਦੇਸ਼ ਤੇ। ਜਿਹੜੀਆਂ ਫੋਰਸਸ ਲੱਗੀਆਂ ਆ ਨਾ ਡਾਕਟਰ ਅੰਬੇਦਕਰ ਨੂੰ ਦਬਾਉਣ ਦੇ ਵਿੱਚ, ਉਹ ਅਖੀਰ ਇੱਕ ਦਿਨ ਚ ਫੇਲ ਹੋਣਗੀਆਂ, ਬੁਰੀ ਤਰ੍ਹਾਂ ਪਿੱਟੀਆਂ ਜਾਣਗੀਆਂ ਔਰ ਉਹਨਾਂ ਨੂੰ ਆਉਣ ਵਾਲਾ ਟਾਈਮ ਸਬਕ ਸਿਖਾਏਗਾ।
ਸਾਰੇ ਜਣੇ ਮੂਵੀ ਦੇਖਣ ਜ਼ਰੂਰ ਆਓ, ਸਾਰੇ ਬੱਚਿਆਂ ਨੂੰ
जो जन्म सफल।
ਜ਼ਰੂਰ ਦੇਖਣ ਆਓ, ਬਹੁਤ ਅੱਛੀ ਮੂਵੀ ਹੈ। ਸਾਡੇ ਸਮਾਜ 'ਚ ਜੋ ਬੇਟੀਆਂ ਹੈ, ਬਹੁਤ ਅੱਗੇ ਜਾਣ, ਪਲੀਜ਼ ਸਾਰੇ ਆਓ। Thank you.
ਜੈ ਭਾਰਤ, ਜੈ ਭੀਮ ਜੀ। ਮੈਂ ਸੰਤੋਸ਼ ਬੰਗਰ। ਇਹ ਫੂਲੇ ਫਿਲਮ ਜੋ ਕਿ ਵੈਰੀ ਹਿਸਟੋਰਿਕ, ਇਨਫੋਰਮੇਟਰੀ ਤੇ ਸਾਨੂੰ ਕੁਝ ਕਰਕੇ ਦਿਖਾਉਣ ਲਈ, ਜੇਕਰ ਅਸੀਂ ਜੋਤੀਬਾਈ ਫੂਲੇ ਦੇ ਪੈਰੋਕਾਰ ਹਾਂ, ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਦੇ ਪੈਰੋਕਾਰ ਹਾਂ, ਤੇ ਸਾਨੂੰ ਇੱਥੇ ਇਮੋਸ਼ਨਲ ਹੋਣ ਦੀ ਬਜਾਏ ਪ੍ਰੈਕਟੀਕਲ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਦੀ ਇਸ ਕ੍ਰਾਂਤੀ ਨੂੰ ਜਾਗਦੇ ਰੱਖੀਏ, ਉਹਨਾਂ ਦੇ ਮਿਸ਼ਨ ਨੂੰ ਪੂਰਾ ਕਰੀਏ, ਭਾਵੁਕ ਨਾ ਹੋ ਕੇ। ਅਸੀਂ ਅੱਜ ਤੱਕ ਭਾਵੁਕ ਹੋ ਕੇ ਬਹੁਤ ਨੁਕਸਾਨ ਕਰਾ ਚੁੱਕੇ ਹਾਂ। ਇਹਨੂੰ ਅਸਲੀ ਰੂਪ ਦੇ ਕੇ ਕ੍ਰਾਂਤੀ ਨੂੰ ਸੰਪੂਰਨ ਕਰੀਏ, ਆਪਣਾ ਰਾਜ ਲਿਆਈਏ, ਤਾਂ ਕਿ ਇਹ ਅਸਮਾਨਤਾਵਾਂ ਨੂੰ ਦੂਰ ਕਰ ਸਕੀਏ। ਜੈ ਭੀਮ, ਜੈ ਭਾਰਤ ਜੀ।
ਇਹ ਮੂਵੀ ਦਿਖਾਉਣ ਲਈ ਸਾਰਿਆਂ ਦਾ, ਆਪਣਾ ਸਾਰੀ ਟੀਮ ਦਾ ਧੰਨਵਾਦ ਜੀ। ਇੱਕ ਇਹਦੇ ਵਿੱਚ ਜਿਹੜਾ ਸਾਨੂੰ ਮੈਸੇਜ ਦੇ ਕੇ ਗਏ ਆ ਕਿ ਮੇਰਾ ਜਿਹੜਾ ਅੰਦੋਲਨ ਆ, ਇਹ ਸਾਰੇ ਭਾਰਤ ਦੇ ਵਿੱਚ ਇਹ ਕ੍ਰਾਂਤੀ ਨੂੰ ਅਸੀਂ ਫੈਲਾਉਣਾ ਹੈ। ਜਦੋਂ ਇਸ ਫਿਲਮ ਦਾ ਵਿਰੋਧ ਹੋਇਆ ਸੀਗਾ, ਸਾਰੇ ਅਸੀਂ ਵੀ ਇਹਦਾ ਦੁੱਖ ਮਨਾਉਣ ਲੱਗ ਪਏ, ਅਸੀਂ ਉਹਨਾਂ ਦਾ ਵਿਰੋਧ ਕਰਨ ਲੱਗ ਪਏ, ਜਸਟੀਫਾਈ ਕਰਨ ਲੱਗ ਪਏ ਵੀ ਫਿਲਮ ਠੀਕ ਹੈ। ਪਰ ਉਹਦੇ ਵਿੱਚ ਇੱਕ ਸਕਾਰਾਤਮਕ ਪੱਖ ਜਿਹੜਾ ਨਿਕਲ ਕੇ ਆਇਆ ਕਿ ਜਿਹੜੇ ਵਿਰੋਧ ਕਰਨ ਵਾਲੇ ਸੀ, ਉਹਨਾਂ ਨੇ ਕਿਹਾ ਕਿ ਸਾਡਾ ਅਪਮਾਨ ਕੀਤਾ ਗਿਆ। ਜੋ ਉਹਨਾਂ ਨੇ ਵਰਤਾਓ ਜੋਤੀ ਰਾਏ ਫੁੱਲੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨਾਲ ਜਾਂ ਡਾਊਨ ਟ੍ਰੋਡਨ ਸੁਸਾਇਟੀਜ਼ ਨਾਲ ਕੀਤਾ, ਅੱਜ ਉਹ ਮਹਿਸੂਸ ਕਰ ਰਹੇ ਆ ਕਿ ਉਹ ਇੱਕ ਅਪਮਾਨਜਨਕ ਐਕਟ ਸੀਗਾ। ਔਰ ਉਹਨਾਂ ਨੇ ਫਰਦਰ ਇੱਕ ਗੱਲ ਇਹ ਕਹੀ ਸੀ ਕਿ ਬਾਬਾ ਸਾਹਿਬ ਦਾ ਬ੍ਰਾਹਮਣਾਂ ਨੇ ਮਦਦ ਕੀਤੀ ਸੀ। ਇਹਦੇ ਵਿੱਚ ਵੀ ਅਗਰ ਇਹ ਮਾਣ ਵਾਲੀ ਗੱਲ ਹੈ ਕਿ ਬ੍ਰਾਹਮਣ ਇਹ ਮਾਣ ਮਹਿਸੂਸ ਕਰਦੇ ਆ ਕਿ ਬਾਬਾ ਸਾਹਿਬ ਦੀ ਉਹਨਾਂ ਨੇ ਮਦਦ ਕੀਤੀ ਸੀ। ਅਸੀਂ ਤੇ ਅੱਜ ਵੀ ਇਹਨਾਂ ਨੂੰ ਸੱਦਾ ਦਿੰਦੇ ਆ ਕਿ ਤੁਸੀਂ ਜਿਹੜਾ ਉਹ ਐਕਟ ਕੀਤਾ ਸੀ, ਅੱਜ ਵੀ ਕਰੋ, ਸਮਾਜ ਨੂੰ ਬਰਾਬਰ ਦੇ ਵਿੱਚ ਲੈ ਕੇ ਆਓ।
ਸਾਰੇ ਸਮਾਜ ਨੂੰ ਅਪੀਲ ਕਰਦਾ ਕਿ ਇਹ ਜਿਹੜੀ ਫੂਲੇ ਫਿਲਮ ਆ, ਇਹਨੂੰ ਤੁਸੀਂ ਵੱਧ ਚੜ੍ਹ ਕੇ ਜ਼ਿਆਦਾ ਤੋਂ ਜ਼ਿਆਦਾ ਇੱਥੇ ਆ ਕੇ ਥੀਏਟਰ 'ਚ ਦੇਖੋ, ਕਿਉਂਕਿ ਇਹ ਸਾਡੇ ਦੇਸ਼ ਦਾ ਬਹੁਤ ਵੱਡਾ ਇਤਿਹਾਸ ਹੈ, ਜਿਹਦੇ ਬਾਰੇ ਹਾਲੇ ਵੀ ਲੋਕਾਂ ਨੂੰ ਜਾਣਕਾਰੀ ਨਹੀਂ ਹੈ। ਔਰ ਇਹ ਫਿਲਮ ਜਿਹੜੀ ਆ, ਫੂਲੇ ਜੀ ਨੇ ਕਿੱਦਾਂ ਇਸ ਦੇਸ਼ ਦੇ ਵਿੱਚ ਲੜਕੀਆਂ ਨੂੰ ਔਰ SC, BC ਜਿਹੜੇ ਭਾਈਚਾਰੇ ਜਿਨ੍ਹਾਂ ਨੂੰ ਪੜ੍ਹਾਈ ਕਰਨ ਤੋਂ ਰੋਕਿਆ ਗਿਆ ਸੀ, ਉਹਨਾਂ ਦੀ ਸਿੱਖਿਆ ਦਾ ਅੰਦੋਲਨ, ਹੋਰ ਵੀ ਬਹੁਤ ਸਾਰੇ ਸੁਧਾਰ ਦੀਆਂ ਜਿਹੜੀਆਂ ਉਹਨਾਂ ਨੇ ਲਹਿਰਾਂ ਸ਼ੁਰੂ ਕੀਤੀਆਂ, ਉਹਦੇ ਬਾਰੇ ਬਹੁਤ ਅੱਛੇ ਤਰੀਕੇ ਨਾਲ ਇਹ ਫਿਲਮ ਦਿਖਾਲਦੀ ਆ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਵੀ ਕਰਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਪਹੁੰਚੋ ਔਰ ਇਹ ਫਿਲਮ ਜ਼ਰੂਰ ਦੇਖੋ। ਔਰ ਜਿਹੜੇ ਵੀ
ਦੇਖਣ ਆਏ, ਸਾਨੂੰ ਇਹਦੇ ਤੋਂ ਇੱਕ ਸੰਦੇਸ਼ ਇਹ ਮਿਲਿਆ, ਉਹਦੇ ਵਿੱਚ ਦੱਸਿਆ ਗਿਆ ਕਿ ਸਾਨੂੰ ਨਵੀਆਂ ਇੱਕ ਆਪਣੀਆਂ ਜੋ ਰੂਲਸ ਬਣਾਉਣੇ ਪੈਂਦੇ ਜਾਂ ਦੱਸਣੇ ਪੈਂਦੇ ਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿੱਦਾਂ ਲੇਡੀਜ਼ ਦੀ ਐਜੂਕੇਸ਼ਨ ਸਟਾਰਟ ਹੋਈ ਸੀ ਨਾ, ਬਹੁਤ ਵਧੀਆ, ਆਪਾਂ ਐਜੂਕੇਟ ਵੀ ਹੋ ਗਏ ਆ, ਬਟ ਇਹਨੂੰ ਹੁਣ ਜਾਗਰਤ ਕਰਨ ਦੀ ਵੀ ਬਹੁਤ ਜ਼ਰੂਰਤ ਆ। ਜਸਟਿਸ ਪ੍ਰਤਿਭਾ ਸਿੰਘ ਨੇ ਇੱਕ ਬਿਆਨ ਦਿੱਤਾ ਕਿ ਮਨੂ ਸਮ੍ਰਿਤੀ ਵਿੱਚ ਜੋ ਔਰਤਾਂ ਨੂੰ ਬੜਾ ਸਨਮਾਨਜਨਕ ਮਤਲਬ ਉਹਨਾਂ ਨੂੰ ਕਿਹਾ ਗਿਆ, ਬਟ ਉਹ ਬਹੁਤ ਗਲਤ ਆ। ਮਨੂ ਸਮ੍ਰਿਤੀ ਦੇ ਵਿੱਚ ਔਰਤਾਂ ਲਈ ਬਹੁਤ ਮਾੜਾ ਲਿਖਿਆ ਗਿਆ। ਮੈਂ ਇਹ ਕਹਿਣਾ ਚਾਹੁੰਦਾ ਕਿ ਫੂਲੇ ਮੂਵੀ ਭਾਰਤ ਦੀਆਂ ਸਾਰੀ ਲੇਡੀਜ਼, ਖਾਸ ਕਰਕੇ ਸਾਰਾ ਗਰਲਜ਼ ਔਰ ਲੇਡੀਜ਼ ਵਰਗ ਨੂੰ ਜ਼ਰੂਰ ਦੇਖਣੀ ਚਾਹੀਦੀ ਆ, ਕਿਉਂਕਿ ਤੁਹਾਨੂੰ ਜੋ ਮਾਨ ਸਨਮਾਨ ਮਿਲਿਆ, ਐਜੂਕੇਸ਼ਨ ਦੇ ਨਾਲ ਮਿਲਿਆ। ਐਜੂਕੇਸ਼ਨ ਦੇ ਨਾਲ ਤੁਹਾਨੂੰ ਜਾਗਰਤ ਹੋਣ ਦੀ ਜ਼ਰੂਰਤ ਆ, ਪਖੰਡਵਾਦ ਚੋਂ ਨਿਕਲਣ ਦੀ ਜ਼ਰੂਰਤ ਆ, ਕਿਉਂਕਿ ਇੱਕ ਸਕੂਲ ਦੀ ਅਗਰ ਪ੍ਰਿੰਸੀਪਲ ਵਾਲਸ ਦੇ ਉੱਪਰ ਗੋਹਾ ਲਗਾਉਣ ਨੂੰ ਕਹਿ ਸਕਦੀ ਆ, ਤੁਸੀਂ ਸੋਚ ਸਕਦੇ ਕਿ ਆਉਣ ਵਾਲੀ ਪੀੜ੍ਹੀ ਨੂੰ ਲੇਡੀਜ਼ ਨੇ ਜਾਂ ਇਹਨਾਂ ਪਖੰਡਵਾਦੀਆਂ ਨੇ ਕੀ ਸੋਚ ਦੇਣੀ ਆ। ਸੋ ਐਜੂਕੇਸ਼ਨ ਦੇ ਨਾਲ ਨਾਲ ਜਾਗਰਤ ਹੋਣ ਦੀ ਜ਼ਰੂਰਤ ਆ ਤੇ ਇਸ ਮੂਵੀ ਸਾਰੇ ਭਾਰਤ ਦੇ ਲੋਕਾਂ ਨੂੰ ਦੇਖਣੀ ਚਾਹੀਦੀ ਆ। ਧੰਨਵਾਦ ਜੀ।
ਮਦਾਰਾ ਜੀ ਤੇ ਲਾਲੀ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੂਵੀ ਦਿਖਾਉਣ ਲਈ। ਤੇ ਮੈਂ ਖਾਸ ਕਰਕੇ ਜਿਹੜੀ ਭਾਰਤੀ ਨਾਰੀ ਆਪਣੇ ਹੈਗੀ ਆ, ਮੈਂ ਆਪ ਰਾਈਟਰ ਬਿੱਟੂ ਮਹਿਤਪੁਰੀ ਆ, ਕਿਤਾਬਾਂ ਵਗੈਰਾ ਕੀ ਪਹਿਲਾਂ ਮੈਂ ਲਿਖਦਾ ਆ, ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਵੀ ਘੱਟ ਤੋਂ ਘੱਟ ਕਿਸੇ ਸਮਾਜ ਤੋਂ ਵੀ ਆ, ਉਹਨਾਂ ਨੇ ਇੱਕ ਸਮਾਜ ਨੇ ਨਹੀਂ ਕੰਮ ਕੀਤਾ ਫੂਲੇ ਜੀ ਨੇ। ਫੂਲੇ ਜੀ ਨੇ ਸਮੁੱਚੀ ਜਿਹੜੀ ਨਾਰੀ ਵਰਗ ਹੈ ਆਪਣਾ, ਉਹਨਾਂ ਨੇ ਕੰਮ ਕੀਤਾ ਆ। ਤੋਂ ਮੈਂ ਇਹ ਆਪਣੇ ਮਾਧਿਅਮ ਤੋਂ ਇਹੀ ਅਪੀਲ ਕਰੂੰਗਾ ਕਿ ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ ਇਹ ਫੂਲੇ ਮੂਵੀ ਜ਼ਰੂਰ ਦਿਖਾਓ। ਜੈ ਭੀਮ, ਜੈ ਭਾਰਤ।
ਪਿਆਰ ਭਰੀ ਸਾਰੇ ਸਾਥੀਆਂ ਨੂੰ ਜੈ ਭੀਮ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ TOPNEWS ਦੇ ਸਾਡੇ ਸਤਿੰਦਰ ਰਾਜਾ ਭਾਜੀ, ਜਿਨ੍ਹਾਂ ਦੇ ਸਦਕੇ ਅਸੀਂ ਅੱਜ ਰਾਸ਼ਟਰਪਿਤਾ ਜੋਤੀ ਰਾਓ ਫੂਲੇ ਜੀ ਦੀ ਫੂਲੇ ਫਿਲਮ ਜਿਹੜੀ ਦੇਖੀ ਹੈ, ਔਰ ਇਹ ਇੱਕ ਕਲਾ ਦੇ ਜਰੀਏ ਦੇ ਨਾਲ ਜੋ ਮਹਾਂਪੁਰਸ਼ਾਂ ਦਾ ਇਤਿਹਾਸ ਦੱਸਿਆ ਗਿਆ ਹੈ, ਵਿਲੱਖਣ ਇਤਿਹਾਸ, ਸਰਾਹਨੀਯ ਕਦਮ ਹੈ। ਪੰਜਾਬ ਦੇ ਵਿੱਚ ਵੀ ਅਨੇਕਾਂ ਫੂਲੇ ਹੋਏ ਆ, ਜਿਨ੍ਹਾਂ ਦੀ ਵਿਚਾਰਧਾਰਾ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਆਪਾਂ ਇਹ ਆਸ ਕਰਦੇ ਕਿ ਰਲ ਮਿਲ ਕੇ ਸਮਾਜਿਕ ਏਕਤਾ ਨੂੰ ਸਥਾਪਿਤ ਕਰਦੇ ਹੋਏ ਪੰਜਾਬ ਦੇ ਵਿੱਚ ਵੀ ਜਿੰਨੇ ਫੂਲੇ ਪੈਦਾ ਹੋਏ ਆ, ਉਹਨਾਂ ਦੀ ਵਿਚਾਰਧਾਰਾ ਨੂੰ ਵੀ ਜਨ ਜਨ ਤੱਕ ਲਿਜਾਵਾਂਗੇ। ਜੈ।
ਫੂਲੇ ਮੂਵੀ ਜਿਹੜੀ, ਜਿੱਦਾਂ ਕਿ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਗਵਰਨਮੈਂਟ ਵੱਲੋਂ ਜਿਹੜੀ ਹੈਗੀ ਆ ਪਹਿਲਾਂ ਬੜੀ ਮੁਸ਼ਕਿਲ ਜਿਹੜੀ ਆ ਪਾਸ ਹੋਈ ਆ ਸੈਂਸਰ ਬੋਰਡ ਦੇ ਵੱਲੋਂ, ਤੇ ਬੜੀ ਮੁਸ਼ਕਿਲ ਦੇ ਨਾਲ ਜਿਹੜੀ ਆ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਜਿਹੜਾ ਉਹ ਵਾਲਾ ਇਤਿਹਾਸ ਜਿਹੜਾ ਕਿਤਾਬਾਂ ਵਿੱਚ ਨਹੀਂ ਦੱਸਿਆ ਜਾਂਦਾ, ਉਹ ਲੋਕਾਂ ਤੱਕ ਵਿਜ਼ੂਅਲ ਤਰੀਕੇ ਦੇ ਨਾਲ ਇੱਕ ਫਿਲਮ ਦੇ ਤੌਰ ਤੇ ਜਿਹੜਾ ਆ ਉਹ ਪਹੁੰਚ ਸਕੇ। ਸੋ ਉਹਦੇ ਲਈ ਜਿਹੜੀ ਸਾਡੀ ਟੀਮ ਹੈ, ਡਾਕਟਰ ਉਦੇ ਗੌਤਮ ਜੀ ਤੇ ਸਤਵਿੰਦਰ ਮਦਾਰਾ ਜੀ, ਹੋਰ ਸਾਡੇ ਸਾਥੀ ਨੇ, ਅਸੀਂ ਲਗਾਤਾਰ ਐਫਰਟ ਕਰ ਰਹੇ ਸੀਗੇ ਤੇ ਸਮਾਜ ਦੇ ਨਾਲ ਇੱਕ ਚੰਗੀ ਖਬਰ ਹੈ ਜਿਹੜੀ ਸਾਂਝੀ ਕਰ ਰਹੇ ਹਾਂ ਕਿ GRD theatre ਜਿਹੜਾ ਹੈਗਾ ਵੀਵਾ ਕੋਲਾਜ, ਪਰਾਗਪੁਰ ਦੇ ਨਜ਼ਦੀਕ ਜਿਹੜਾ ਹੈਗਾ ਫਗਵਾੜਾ ਰੋਡ, ਉੱਥੇ ਲੱਗੀ ਹੋਈ ਆ ਮੂਵੀ। ਸਾਰੇ ਸਾਥੀ ਜਿਹੜੇ ਆ ਵੱਧ ਤੋਂ ਵੱਧ ਜਿਹੜੀ ਗਿਣਤੀ ਦੇ ਵਿੱਚ ਇੱਥੇ ਆ ਕੇ ਜਿਹੜਾ ਆਪਣਾ ਫੂਲੇ ਮੂਵੀ ਆ ਉਹ ਦੇਖਣ ਦੀ ਕਿਰਪਾਲਤਾ ਕਰਨ ਜੀ। ਧੰਨਵਾਦ, ਜੈ ਭੀਮ, ਜੈ ਭਾਰਤ।